ਪੰਜਾਬ ਦੇ ਚਾਰ ਹਲਕਿਆਂ 'ਚ ਜ਼ਿਮਨੀ ਚੋਣਾਂ ਕਰਵਾਈਆਂ ਜਾਣਗੀਆਂ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅਜੇ ਕੋਈ ਐਲਾਨ ਨਹੀਂ ਕੀਤਾ ਗਿਆ, ਪਰ ਜਲਦ ਹੋ ਸਕਦਾ ਹੈ ਕਿ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਦੇ ਵਿੱਚ ਜ਼ਿਮਨੀ ਚੋਣਾਂ ਹੋਣਗੀਆਂ। ਹੁਣ ਗਿੱਦੜਬਾਹਾ ਦੀ ਸੀਟ ਜਿਹੜੀ ਹੈ, ਉਸ ਦੇ ਫੈਸਲੇ ਨੂੰ ਲੈ ਕੇ ਕਾਫੀ ਇੱਕ ਸਵਾਲ ਖੜਾ ਹੋ ਗਿਆ ਕਿ ਕੌਣ ਜਿੱਤੇਗਾ ਤੇ ਕਾਫੀ ਦਿਲਚਸਪ ਹੋਣ ਵਾਲੀ ਹੈ ਇਹ ਜਿਹੜੀ ਗਿੱਦੜਬਾਹਾ ਦੀ ਜ਼ਿਮਨੀ ਚੋਣ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਰਾਜਾ ਵੜਿੰਗ ਦੇ ਵੱਲੋਂ ਤਾਂ ਇਸ ਸੀਟ ਨੂੰ ਲੈ ਕੇ ਕਾਫੀ ਸਰਗਰਮ ਹੋ ਗਏ ਨੇ। ਉਹਨਾਂ ਦੀਆਂ ਪਾਰਟੀਆਂ ਕਾਫੀ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਨੇ ਕਾਫੀ ਪ੍ਰਤੀਕਿਰਿਆਵਾਂ ਸ਼ੁਰੂ ਵੀ ਕਰ ਦਿੱਤੀਆਂ ਨੇ, ਮੀਟਿੰਗਾਂ ਚੱਲ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਪਿਛਲੇ ਦਿਨੀ ਗਿੱਦੜਬਾਹਾ ਦੇ ਦੌਰੇ ਤੇ ਸੀ ਤੇ ਉਹਨਾਂ ਨੇ ਆਪਣੇ ਆਗੂਆਂ ਨਾਲ ਬੇਹੱਦ ਮੀਟਿੰਗਾਂ ਕੀਤੀਆਂ। ਇੱਕ ਇੱਕ ਦਿਨ ਦੇ ਵਿੱਚ ਕਿੰਨੀਆਂ ਕਿੰਨੀਆਂ ਮੀਟਿੰਗਾਂ ਹੋਈਆਂ। ਤੇ ਉਧਰ ਹੀ ਰਾਜਾ ਵੜਿੰਗ ਦੇ ਵੱਲੋਂ ਵੀ ਗਿੱਦੜਬਾਹਾ ਦਾ ਦੌਰਾ ਕੀਤਾ ਗਿਆ ਤੇ ਆਪਣੇ ਆਗੂਆਂ ਨਾਲ ਮੀਟਿੰਗ ਕੀਤੀ ਗਈ। ਰਾਜਾ ਵੜਿੰਗ ਦੇ ਨਾਲ ਦੇ ਨਾਲ ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਵੀ ਕਿਹਾ ਜਾ ਰਿਹਾ ਕਿ 2 ਦਿਨ ਗਿੱਦੜਬਾਹਾ ਦੇ ਵਿੱਚ ਰੁਕੇ ਤੇ ਉਹਨਾਂ ਨੇ ਵੀ ਕਈ ਕਾਂਗਰਸੀ ਆਗੂਆਂ ਨਾਲ ਮੀਟਿੰਗ ਕੀਤੀ। ਪਰ ਇਹਨਾਂ ਸਾਰਿਆਂ ਦੇ ਵਿਚਾਲੇ aamaadmiparty ਦੀ ਕੋਈ ਗਤੀਵਿਧੀ ਨਜ਼ਰ ਨਹੀਂ। aamaadmiparty ਗਿੱਦੜਬਾਹੇ ਦੀ ਸੀਟ ਨੂੰ ਲੈ ਕੇ ਕੁਝ ਸਰਗਰਮ ਨਜ਼ਰ ਨਹੀਂ ਆਈ, ਪਰ ਹੁਣ ਜਲਦ ਹੀ aamaadmiparty ਵੀ ਸਰਗਰਮ ਹੋ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਗਿੱਦੜਬਾਹਾ ਦੇ ਵਿੱਚ ਅਗਲੇ ਹਫਤੇ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਿੱਦੜਬਾਹਾ ਦੇ ਇੱਕ ਪਿੰਡ 'ਚ ਤੀਆਂ ਦਾ ਪ੍ਰੋਗਰਾਮ ਹੋਣ ਵਾਲਾ, ਜਿਸ ਦੇ ਵਿੱਚ CM ਮਾਨ ਸ਼ਿਰਕਤ ਕਰ ਸਕਣਗੇ। ਹਾਲਾਂਕਿ ਇਸ ਪ੍ਰੋਗਰਾਮ ਦੀ ਤਰੀਕ ਅਜੇ ਪੱਕੀ ਨਹੀਂ ਹੋਈ, ਜਿਸ ਕਰਕੇ CM ਮਾਨ ਦੇ ਆਫਿਸ ਤੋਂ ਜਵਾਬ ਦੀ ਉਡੀਕ ਕੀਤੀ ਜਾ ਰਹੀ ਹੈ। ਪਰ ਇਹ ਕਿਹਾ ਜਾ ਰਿਹਾ ਹੈ ਕਿ ਅਗਰ ਤਰੀਕ ਪੱਕੀ ਹੋ ਜਾਂਦੀ ਹੈ ਤਾਂ CM ਮਾਨ ਇੱਥੇ ਸ਼ਿਰਕਤ ਕਰ ਸਕਣਗੇ। ਤਾਂ ਇਸੇ ਹੀ ਪ੍ਰੋਗਰਾਮ ਦੇ ਬਹਾਨੇ ਹੋ ਸਕਦਾ ਹੈ ਕਿ CM ਮਾਨ ਕੋਈ ਸਿਆਸੀ ਐਲਾਨ ਵੀ ਕਰ ਦੇਣ। ਦੱਸ ਦਈਏ ਕਿ ਇਸ ਸੀਟ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਦੀ ਸੀਟ ਤੋਂ ਮੈਦਾਨ ਦੇ ਵਿੱਚ ਉਤਰ ਸਕਦੇ ਨੇ ਤੇ ਉਧਰ ਹੀ ਕਿਹਾ ਜਾ ਰਿਹਾ ਹੈ ਕਿ ਰਾਜਾ ਵੜਿੰਗ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਮੈਦਾਨ 'ਚ ਉਤਾਰਨ ਦੀਆਂ ਤਿਆਰੀਆਂ ਖਿੱਚ ਚੁੱਕੇ ਨੇ। ਹੁਣ aamaadmiparty ਦੀ ਜਿਹੜੀ ਕੋਈ ਸਰਗਰਮੀ ਨਜ਼ਰ ਨਹੀਂ ਆ ਰਹੀ ਤੇ ਨਾ ਹੀ aamaadmiparty ਨੇ ਅਜੇ ਕੋਈ ਵੀ ਨਾਮ ਸਪਸ਼ਟ ਕੀਤਾ, ਬਾਕੀ ਪਾਰਟੀਆਂ ਨੇ ਵੀ ਨਹੀਂ ਕੀਤਾ। ਪਰ ਉਧਰੋਂ ਕਿਆਸ ਲੱਗ ਰਹੇ ਨੇ ਕਿ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਤੇ ਰਾਜਾ ਵੜਿੰਗ ਆਪਣੀ ਪਤਨੀ ਨੂੰ ਮੈਦਾਨ 'ਚ ਉਤਾਰ ਦੇਣ। ਪਰ ਇਧਰੋਂ ਕਿਹਾ ਜਾ ਰਿਹਾ ਹੈ ਕਿ ਸੁਖਜਿੰਦਰ ਸਿੰਘ ਕੋਹਣੀ, ਸਰਬੱਤ ਸਿੰਘ ਤੇ ਪ੍ਰਿਤਪਾਲ ਸ਼ਰਮਾ ਜਿਹੜੇ ਨੇ ਉਹ ਅੱਖ ਟਿਕਾਈ ਬੈਠੇ ਨੇ ਗਿੱਦੜਬਾਹਾ ਦੀ ਸੀਟ ਤੇ ਉੱਤੇ। ਹੋਰ ਵੀ ਕਈ ਸਥਾਨਕ ਆਗੂ ਨੇ ਜਿਹੜੇ ਚਾਹੁੰਦੇ ਨੇ ਕਿ ਗਿੱਦੜਬਾਹਾ ਦੀ ਸੀਟ ਦੀ ਟਿਕਟ ਉਹਨਾਂ ਨੂੰ ਮਿਲਣ, ਪਰ ਸੂਤਰਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਸੀਟ ਦੇ ਉੱਤੇ ਕਿਸੇ ਤੀਜੇ ਬੰਦੇ ਨੂੰ ਮੈਦਾਨ ਦੇ ਵਿੱਚ ਉਤਾਰ ਦੇਣ, ਪਰ ਅਜੇ ਤੱਕ ਕੁਝ ਸਪਸ਼ਟ ਨਹੀਂ ਹੋਇਆ। ਹੁਣ ਦੇਖਣਾ ਹੋਵੇਗਾ ਕਿ CM ਮਾਨ ਸ਼ਿਰਕਤ ਕਰਦੇ ਨੇ, ਜੇ ਸ਼ਿਰਕਤ ਕਰਦੇ ਨੇ ਤਾਂ ਉਸ ਸੀਟ ਨੂੰ ਲੈ ਕੇ, ਜ਼ਿਮਨੀ ਚੋਣਾਂ ਨੂੰ ਲੈ ਕੇ ਕੀ ਪ੍ਰਤੀਕਿਰਿਆ ਦਿੰਦੇ ਨੇ, ਕੋਈ ਗੱਲ ਆਖਦੇ ਨੇ ਜਾਂ ਨਹੀਂ ਆਖਦੇ, ਇਹ ਸਮਾਂ ਹੀ ਦੱਸੇਗਾ।
Subscribe to Oneindia channel and never miss an update.